NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅਸੀਂ ਬਾਬਾ ਜੀ ਦੇ ਮੰਦਰ ਨੂੰ, ਓਏ ਅਸੀਂ ਬਾਬਾ ਜੀ ਦੇ ਮੰਦਰ ਨੂੰ ਜਾਣਾ, ਚੇਤ ਵਾਲਾ ਮੇਲਾ ਆ ਗਿਆ। ਆ ਗਿਆ ਜੀ ਆ ਗਿਆ, ਚੇਤ ਮਹੀਨਾ ਆ ਗਿਆ। ਸੁੱਖਾਂ ਸੁੱਖੀਆਂ ਤੇ ਲੋਟ ਚੜਾਉਣਾ, ਚੇਤ ਦਾ ਮਹੀਨਾ ਆ ਗਿਆ। ਸੁੱਖਾਂ ਸੁੱਖਾਂ ਸੁੱਖੀਆਂ ਤੇ ਲੋਟ ਚੜਾਉਣਾ, ਚੇਤ ਦਾ ਮਹੀਨਾ ਆ ਗਿਆ। ਚੇਤ ਦਾ ਮਹੀਨਾ ਆ ਗਿਆ। ਆ ਗਿਆ ਜੀ ਆ ਗਿਆ, ਚੇਤ ਮਹੀਨਾ ਆ ਗਿਆ। ਆ ਗਿਆ ਜੀ ਆ ਗਿਆ, ਬਾਬੇ ਦਾ ਚਾਲਾ ਆ ਗਿਆ। ਉਸ ਤੋਂ ਬਾਅਦ ਜਿਹੜਾ ਵੀ ਟੀਕ ਲੈਣ ਤੋਂ ਰਹਿੰਦਾ ਵਾ,
ਤੇ ਸਾਰੀ ਸੰਗਤ ਨੂੰ, ਜਿੰਨੀ ਵੀ ਸੰਗਤ ਬਾਬਾ ਜੀ ਦੇ ਜਾ ਰਹੀ ਹੈ, ਸਾਰੀ ਸੰਗਤ ਨੂੰ ਸਾਡੇ ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਵੀ ਬੱਚਾ ਜਾਂ ਕੋਈ ਵੀ ਕਿਸੇ ਕਿਸਮ ਦੀ ਕੋਈ ਸ਼ਰਾਰਤ ਨਹੀਂ ਹੋਣੀ ਚਾਹੀਦੀ। ਜੇ ਕੋਈ ਸ਼ਰਾਰਤ ਕਰਦਾ ਹੈ ਜਾਂ ਕਿਸੇ ਕਿਸਮ ਦਾ ਕਰਦਾ, ਉਹਨੂੰ ਉਸ ਵੇਲੇ ਰਸਤੇ ਪਾ ਦਿੱਤਾ ਜਾਵੇ। ਜੈਕਾਰਾ ਪੌਣਾਹਾਰੀ ਬਾਬਾ ਜੀ ਦਾ। ਓਮ ਜੈ ਕਲਾਧਾਰੀ ਹਰੇ ਬਾਬਾ। ਬਾਲਕ ਉਮਰ ਸੁਹਾਣੀ, ਨਾਮ ਬਾਲਕ ਨਾਥਾ। ਬਾਬਾ ਜੀ ਨਾਮ ਬਾਲਕ ਨਾਥਾ। ਅਮਰ ਹੋਏ।
ਸ਼ੰਕਰ ਸੇ, ਅਮਰ ਹੋਏ ਸ਼ੰਕਰ ਸੇ, ਉਨਕਾ ਅਮਰ ਕਥਾ। ਓਮ ਜੈ
ਬਾਬਾ ਜੀ ਗੱਲ ਰੁੱਤ ਰੱਖੀ ਮਾਲਾ,
ਹਾਥ ਮੈਂ ਜੋਲੀ ਚਿਮਟਾ, ਹਾਥ ਮੈਂ ਜੋਲੀ ਚਿਮਟਾ, ਆਸਨ ਮ੍ਰਿਗ ਛਾਲਾ। ਓਮ ਜੈ
ਬਾਬਾ ਜੀ ਮੂਰਤੀ ਪ੍ਰਭੂ।
ਹਲਵਾ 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 ਹਲਵਾ। ਬਾਰੀ ਬੰਸੀ ਕੱਢਣ ਗਿਆ ਸੀ, ਖਟਕ ਲਿਆਂਦੇ ਤਾਰੇ। ਭੰਗੜਾ ਤਾਂ ਸਜਦਾ ਜੇ ਨੱਚਣ ਭਗਤ ਸਾਰੇ। ਲਿਆਂਦੇ ਆਲੂ, ਉਹ ਬਾਬਾ ਤੇਰੀ ਪੀਰਾਂ ਤੇ ਭੰਗੜਾ ਹੋ ਗਿਆ। ਉਹ ਕੱਟ ਲਿਆਂਦੀ ਬਾਟੀ, ਨੀ ਹੁਣ ਕਿਉਂ ਡਰਦੀ ਐ? ਚੱਲ ਪੀਰਾਂ ਦੀ ਪੀਰ ਨਿਗਾਹੇ ਵਾਲਿਆ ਮੈਂ ਕਹਿੰਦੀ ਐ, ਪੀਰ ਨਿਗਾਹੇ ਵਾਲਿਆ ਮੈਂ ਕਹਿੰਦੀ।
NawanShahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਦਰਬਾਰ ਪੀਰ ਨਿਗਾਹਾ। ਦਰਬਾਰ ਪੀਰ ਨਿਗਾਹੇ ਤੇ ਸੰਗਤਾਂ ਦਾ ਤੁਹਾਨੂੰ ਰਸ਼ ਦਿਖਾ ਰਹੇ ਹਾਂ ਜੀ। ਆ ਲਾਈਵ ਤੁਹਾਨੂੰ ਦਿਖਾ ਰਹੇ ਹਾਂ ਜੀ। ਪੀਰ ਨਿਗਾਹੇ ਵਾਲਾ ਹਿਮਾਚਲ ਪ੍ਰਦੇਸ਼ ਜਿਹੜਾ ਪੀਰਾਂ ਦਾ ਰੋਜ਼ਾ ਹੈ, ਤੁਹਾਨੂੰ ਦਿਖਾ ਰਹੇ ਹਾਂ ਸਿੱਧਾ ਪ੍ਰਸਾਰਣ ਤੁਹਾਨੂੰ।
सभी के लिए
ਹਾਂ,
आप सभी को सूचित किया जाता है कि आप अपने
ਤੁਸੀਂ ਦੇਖ ਰਹੇ ਹੋ ਸੰਗਤ ਕਿਵੇਂ ਆਪਣੀ ਬਾਰੀ ਦਾ ਇੰਤਜ਼ਾਰ ਕਰ ਰਹੀ ਹੈ।
मोबाइल फोन इत्यादि संभाल कर रखें।
ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ ਜੀ ਤੁਸੀਂ।
अपने बच्चों
ਇਹ ਪੀਰ ਨਿਗਾਹੇ ਦਰਬਾਰ ਤੇ ਸੰਗਤ ਦਾ ਰਸ਼। ਹਾਂਜੀ, ਇਹ ਸੋਹਣੇ ਤੋਂ ਸਾਡੇ ਗੋਗਾ ਜੀ ਪਹੁੰਚੇ ਨੇ ਜੀ। ਆ ਇਹ ਵੀ ਸੰਗਤਾਂ ਨੂੰ
ਬਹੁਤ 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 ਮੁਬਾਰਕਾਂ ਜੀ ਸਾਰੀਆਂ ਸੰਗਤਾਂ ਜਿਹੜੀਆਂ ਵੀਰਵਾਰ ਅੱਜ ਪਹੁੰਚੀਆਂ। ਬੜਾ ਰਸ਼ ਆ ਤੇ ਬੜਾ ਉਤਸ਼ਾਹ ਆ ਸੰਗਤਾਂ ਦੇ ਵਿੱਚ। ਇਹ ਦੁਰਗਾਪੁਰ ਤੋਂ ਸੰਗ ਆਇਆ ਤੇ ਰੱਕੜਾਂ ਵਾਲੇ ਵੀ ਮਿਲੇ ਤੁਹਾਡੇ, ਰੱਕੜਾਂ ਤੋਂ ਵੀ ਸੰਗ ਪਹੁੰਚਿਆ ਹੋਇਆ। ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸ਼ੁਕਰੀਆ ਜੀ।
Thank you ਜੀ। ਸੰਗਤਾਂ ਇਸੇ ਤਰ੍ਹਾਂ ਜੁੜ ਰਹੀਆਂ ਨੇ। ਆ ਦੁਰਗਾਪੁਰ ਤੋਂ ਸੰਗਤ ਆਈ ਆ, ਨਵਾਂ ਸ਼ਹਿਰ ਤੋਂ ਵੀ ਸੰਗਤਾਂ ਆਈਆਂ ਨੇ। ਦੁਰਗਾਪੁਰ ਤੋਂ ਭਗਤ ਜੀ ਆਏ ਨੇ। ਜਕਾਰਾ ਲਾ ਦਿਓ ਜੀ ਇੱਕ ਵਾਰੀ।
ਜੈਕਾਰਾ ਪੀਰ ਨਿਗਾਹੇ ਦਾ ਤੇ ਦਰਬਾਰ।
ਬਹੁਤ ਬਹੁਤ ਮਿਹਰਬਾਨੀ ਜੀ, ਸ਼ੁਕਰੀਆ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ ਜੀ। ਆ ਦਰਬਾਰ ਪੀਰ ਨਿਗਾਹਾ
सहयोग करें।
ਸਾਰੀਆਂ ਸੰਗਤਾਂ ਦੇਖ ਸਕਦੀਆਂ ਜੀ ਕਿਵੇਂ ਪੀਰਾਂ ਦੇ ਦਰਬਾਰ ਤੇ ਰਸ਼ ਪਿਆ ਹੋਇਆ ਦੇਖ ਸਕਦੇ ਹੋ ਤੁਸੀਂ। ਦਰਬਾਰ ਪੀਰ ਨਿਗਾਹੇ ਵਾਲਾ।
मंदिर पीर निगाह पहुंचने पर
ਹਾਂ, ਸੰਗਤਾਂ ਆਪਣੀ ਬਾਰੀ ਦਾ ਇੰਤਜ਼ਾਰ ਕਰ ਰਹੀਆਂ ਨੇ ਜੀ।
आपका हार्दिक अभिनंदन करती है।
ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਕਿਵੇਂ ਰਸ਼ ਪਿਆ ਹੋਇਆ ਆ ਲਾਈਨਾਂ ਦੇ ਵਿੱਚ।
आप सभी को ਜੀ ਆਇਆਂ ਨੂੰ, ਜੀ ਆਇਆਂ ਨੂੰ।
ਪੀਰ ਨਿਗਾਹੇ ਵਾਲੇ ਦੇ ਦਰਬਾਰ ਤੇ ਮੱਥਾ ਟੇਕਣ ਲਈ ਸੰਗਤਾਂ ਆ ਆਪਣੀ ਬਾਰੀ ਦਾ ਇੰਤਜ਼ਾਰ ਕਰ ਰਹੀਆਂ ਨੇ।
सभी के लिए आप सभी को
ਤੁਸੀਂ ਦੇਖ ਰਹੇ ਹੋ NawanShahr Sargarmiyan ਚੈਨਲ ਦੀ ਪੇਸ਼ਕਸ਼, ਪੱਤਰਕਾਰ ਵਾਸਤੇ ਪਰਦੇਸੀ ਦੀ ਵਿਸ਼ੇਸ਼ ਰਿਪੋਰਟ ਜੀ।
जेवरात, फोन, अपने बच्चों को
ਹਾਂ, ਤੁਸੀਂ ਦੇਖ ਰਹੇ ਹੋ ਦਰਬਾਰ ਪੀਰ ਨਿਗਾਹਾ, ਜਿੱਥੇ ਸੰਗਤਾਂ
दान पात्र में डालें।
ਹਜ਼ਾਰਾਂ ਦੀ ਗਿਣਤੀ ਵਿੱਚ ਸ਼ਰਧਾਲੂ ਆਪਣੀ ਬਾਰੀ ਦਾ ਇੰਤਜ਼ਾਰ ਕਰ ਰਹੇ ਨੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਹਾਂ, ਪੀਰ ਨਿਗਾਹੇ ਵਾਲਾ ਦਰਬਾਰ ਸਾਰੇ।
मोबाइल फोन, बैग इत्यादि संभाल
ਹੋਰ ਕਿਹੜਾ ਜੀ? ਠੀਕ ਠਾਕ ਆ?
ਵਧੀਆ ਵਧੀਆ, ਕੌਲਗੜ੍ਹ ਤੋਂ।
कर रखें। अपने बच्चों को अपने साथ संभाल कर रखें। जेब कतरों से सावधान रहे। अगर कोई भी आपके साथ मिसहैपनिंग होती है तो आप खुद जिम्मेवार होंगे। मंदिर कमेटी की इसमें कोई भी जिम्मेदारी नहीं होगी। दान अपने हाथ से ही दान पात्र में डालें और यदि अधिक दान देना चाहते हैं तो मंदिर कमेटी से संपर्क करें।
ਆ ਜਾਓ,
अपना कार, स्कूटर, मोटरसाइकिल इत्यादि पार्किंग में ही लगाएं। बाहर लगाने पर, चोरी होने पर कमेटी की कोई जिम्मेवारी नहीं होगी। प्रसाद तेल इत्यादि नीचे ना गिराएं।
ਬੋਲੋ ਕੁਛ।
मंदिर कमेटी का सहयोग करें। साफ सफाई का ध्यान रखें। जय पीरां की, जय पीरां की। ये संदेश आपको।
मंदिर कमेटी की ओर से दिया जा रहा है। जय श्री राम, जय श्री राम, जय श्री राम।
ਬੋਵੀ। ਹਾਂਜੀ, ਪਿੰਡ ਰੱਕੜਾ ਢਾਹਾਂ ਤੋਂ ਪੈਂਹਠਵੇਂ ਵਾਰਸ਼ਿਕ ਚਾਲੇ ਦਾ ਅੱਜ ਪਹਿਲੇ ਦਿਨ ਦੀ ਯਾਤਰਾ ਪੀਰ ਨਿਗਾਹੇ ਦੀ। ਸੋ ਸੰਗਤਾਂ ਪੀਰ ਨਿਗਾਹੇ ਦੇ ਦਰਬਾਰ ਤੇ ਮੱਥਾ ਟੇਕਣ ਲਈ ਜਾ ਰਹੀਆਂ ਹਨ, ਨਿਸ਼ਾਨ ਸਾਹਿਬ ਲੈ ਕੇ, ਸੋਹਣੇ ਸੋਹਣੇ ਨਿਸ਼ਾਨ ਸਾਹਿਬ ਤੇ ਦੇਗ ਦਾ ਪ੍ਰਸ਼ਾਦ। ਸੋ ਸਾਡੇ ਭਗਤ ਵਿਜੇ ਕੁਮਾਰ ਜੀ ਵੀ ਸਾਡੇ ਨਾਲ ਤੇ ਹੋਰ ਸਾਡੇ ਬਖਤਾਵਰ ਅੰਕਲ ਜੀ ਵੀ ਨਾਲ ਸਾਡੇ ਆ ਰਹੇ। ਸੋ ਸਾਰੀਆਂ ਸੰਗਤਾਂ ਰੱਕੜਾ ਢਾਹਾਂ ਤੋਂ ਇਹ ਨੌ ਬੱਸਾਂ ਦਾ ਕਾਫਲਾ ਦਰਬਾਰ ਤੇ ਜਾ ਰਿਹਾ। ਜੈਕਾਰਾ ਲੱਖਾਂ ਦੇ ਦਾਤੇ ਦਾ, ਬੋਲ ਸਾਚੇ ਦਰਬਾਰ ਕੀ ਜੈ।
मंदिर कमेटी से संपर्क करें। अपना स्कूटर, मोटरसाइकिल,
बहुत अच्छा लग रहा है यहाँ आके। ਜੈਕਾਰਾ ਪੀਰ ਨਿਗਾਹੇ ਦਾ।
ਬੋਲ ਸਾਚੇ ਦਰਬਾਰ ਕੀ ਜੈ। ਜੈਕਾਰਾ ਪੀਰ ਨਿਗਾਹੇ ਕਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਭੈਰੋ ਜੜੀਏ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਪੀਰ ਨਿਗਾਹੇ ਵਾਲੇ ਦਾ।
आप सभी के लिए जरूरी सूचना, आप सभी को सूचित किया जाता है कि आप अपने कीमती सामान, जेवरात, नकदी, मोबाइल फोन, बैग इत्यादि संभाल कर रखें।
ਜੈ ਪੀਰਾਂ ਦੀ, ਜੈ ਪੀਰਾਂ ਦੀ, ਜੈਕਾਰਾ ਪੌਣਾਹਾਰੀ ਜੀ ਦਾ।
अगर कोई चीज आपके साथ मिसहैपनिंग होती है तो आप खुद जिम्मेवार होंगे। मंदिर कमेटी की इसमें कोई भी जिम्मेदारी नहीं होगी। दान अपने हाथ से ही दान पात्र में डालें और यदि अधिक दान देना चाहते हैं तो मंदिर कमेटी से संपर्क करें। अपना सामान, स्कूटर, मोटरसाइकिल इत्यादि पार्किंग में ही लगाएं। बाहर लगाने पर, चोरी होने पर कमेटी की कोई जिम्मेवारी नहीं होगी।
Principal J S F Khalsa Senior Secondary School Nawanshahr, Inderjit Singh Mahi. ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ ਇੱਕ ਅਸੀਂ ਜੇਐਸਐਚ ਮਾਡਲ ਸਕੂਲ ਜਿਹੜਾ ਹੈਗਾ ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਆ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ ਤੇ ਸਾਡੇ ਕੋਲ ਪਲੱਸ ਵਨ, ਪਲੱਸ ਟੂ ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ। ਤੇ ਇਸ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।